ਚਰਚਾ ਕੀਤੀ ਜਾਂਦੀ ਹੈ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਨੇ। ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਧੰਨਵਾਦ ਜੀ ਖੁਸ਼ਬੂ। ਨਿਰਪੱਖ ਟਾਕ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਅਹ ਜਗਸੀਰ ਜੀ, ਬਹੁਤ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ, ਸਿਆਸਤਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ, ਤਾਂ ਇੱਕ ਜਿਹੜਾ ਮਸਲਾ ਜਿਸ ਤੇ ਪੰਜਾਬ ਦੇ ਕਿਸਾਨ ਅਕਸਰ ਹੀ ਘਿਰਦੇ ਨੇ, ਪ੍ਰਦੂਸ਼ਣ ਨੂੰ ਲੈ ਕੇ, ਪਰਾਲੀ ਸਾੜਨ ਨੂੰ ਲੈ ਕੇ, ਹੁਣ ਉਸ ਪ੍ਰਦੂਸ਼ਣ ਦੇ ਲਈ ਨਵੀਂ ਜੰਗ ਸ਼ੁਰੂ ਹੋ ਗਈ ਹੈ ਤੇ ਨਵਾਂ ਸੂਬਾ ਨਿਸ਼ਾਨੇ ਤੇ ਹੈ। ਕਿਹਾ ਜਾ ਰਿਹਾ ਹੈ ਕਿ ਜੋ ਅਹ, ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ, ਕਿਹਾ ਜਾਂਦਾ ਸੀ ਵੀ ਕਿਸਾਨ ਪਰਾਲੀ ਸਾੜਦੇ ਨੇ ਉਹਦੇ ਕਰਕੇ ਹੋ ਰਿਹਾ, ਪਰ ਹੁਣ ਇਹ ਅਹ, ਕਿਹਾ ਜਾ ਰਿਹਾ ਕਿ ਰਾਜਸਥਾਨ ਤੋਂ ਇਹ ਪ੍ਰਦੂਸ਼ਣ ਹੋ ਰਿਹਾ, ਤਾਂ ਕੀ ਕਹੋਗੇ ਇਹਦੇ ਤੇ?
ਹਾਂ ਬਿਲਕੁਲ, ਹੁਣ ਇਹ ਕਹਿ ਰਿਹਾ ਵੀ ਜਿਹੜਾ ਇਹ ਪ੍ਰਦੂਸ਼ਣ ਹੈ, ਇਹ ਅਰਾਵਲੀ ਜਿਹੜੀਆਂ ਪਹਾੜੀਆਂ ਨੇ ਉਹ ਤੋਂ ਆ ਰਿਹਾ ਹੈਗਾ। ਸ਼ਾਇਦ ਹੁਣ ਨਵੀਂ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਉਹਦੇ ਕਾਰਨ ਦਿੱਲੀ ਦੇ ਵਿੱਚ ਪ੍ਰਦੂਸ਼ਣ ਆ ਜਿਹੜਾ ਹੋ ਰਿਹਾ ਹੈਗਾ। ਤੇ ਅਰਾਵਲੀ ਜਿਹੜੀ ਪਰਬਤ ਸ਼੍ਰੇਣੀ ਹੈ, ਜਿਹਨੂੰ ਅਸੀਂ ਅਰਾਵਲੀ ਪਹਾੜ ਵੀ ਕਹਿ ਦਿੰਦੇ ਹਾਂ, ਇਹਨਾਂ ਦੀ ਜੇ ਰੂਪਰੇਖਾ ਦੇਖਣੀ ਹੋਵੇ ਤਾਂ ਇਹ ਹੈ ਕਿ ਭਾਰਤ ਦੀ ਇਹ ਸਭ ਤੋਂ ਪੁਰਾਣੀ ਪਹਾੜੀ ਜਿਹੜੀ ਸ਼੍ਰੇਣੀ ਹੈ ਮੰਨੀ ਜਾਂਦੀ ਹੈਗੀ ਤੇ ਇਹ ਉੱਤਰ ਪੱਛਮੀ ਭਾਰਤ ਦੇ ਵਿੱਚ ਫੈਲੀ ਹੋਈ ਹੈਗੀ। ਤਕਰੀਬਨ ਇਹ ਛੇ ਸੌ ਸੱਤਰ ਤੋਂ ਲੈ ਕੇ ਅੱਠ ਸੌ ਕਿਲੋਮੀਟਰ ਦਾ ਦਾਇਰਾ ਇਹਦਾ, ਉਹਦੇ ਵਿੱਚ ਇੰਨੀ ਲੰਬੀ ਹੈਗੀ।
ਹਮ।
ਇਹ ਦਿੱਲੀ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਦਿੱਲੀ ਤੋਂ ਸ਼ੁਰੂ ਹੋ ਕੇ ਇਹ ਜਿਹੜੀ ਹੈਗੀ ਦੱਖਣੀ ਹਰਿਆਣਾ ਤੇ ਰਾਜਸਥਾਨ ਤੋਂ ਅੱਗੇ ਗੁਜਰਾਤ ਤੱਕ ਇਹ ਚਲੀ ਜਾਂਦੀ ਹੈਗੀ। ਸੋ ਇਸ ਤਰ੍ਹਾਂ ਦੀ ਇਹ ਪੁਰਾਣੀ, ਬਹੁਤ ਪੁਰਾਣੀ ਮੰਨਿਆ ਜਾਂਦਾ ਵੀ ਜਿਹਨੂੰ ਇਤਿਹਾਸਕਾਰ ਆ ਜਿਹੜੇ, ਜਾਂ ਆਪਾਂ ਕਹਿ ਸਕਦੇ ਹਾਂ ਪੁਰਾਤੱਤਵ ਵਿਭਾਗ ਵਾਲੇ ਨੇਗੇ, ਉਹ ਇਹਨੂੰ ਮੰਨਦੇ ਆ ਵੀ ਇਹ ਜਿਹੜੀ ਲਗਭਗ ਤਿੰਨ ਪੁਆਇੰਟ ਪੰਜ ਅਰਬ ਸਾਲ ਪੁਰਾਣੀ ਹੈਗੀ। ਸੋ ਇਹ ਦਿੱਲੀ ਤੋਂ ਸ਼ੁਰੂ ਹੋ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗੁਜਰਾਤ ਦੇ ਅਹਿਮਦਾਬਾਦ ਦੇ ਨੇੜੇ ਜਾ ਕੇ ਇਹ ਖਤਮ ਹੁੰਦੀ ਹੈ। ਅਰਾਵਲੀ ਹੈ ਜਿਹੜੀ ਇਹ ਪਰਬਤ ਸ਼੍ਰੇਣੀ ਹੈ। ਹੁਣ ਇਹਨਾਂ ਪਹਾੜਾਂ 'ਚੋਂ ਕਹਿ ਰਹੇ ਆ ਵੀ ਜਿਹੜਾ ਪ੍ਰਦੂਸ਼ਣ ਆ ਰਿਹਾ ਹੈਗਾ, ਤੇ ਹੁਣ ਮੈਨੂੰ ਲੱਗਦਾ ਪੰਜਾਬ ਦਾ ਖਹਿੜਾ ਛੁੱਟ ਗਿਆ, ਹੁਣ ਹਰਿਆਣਾ, ਰਾਜਸਥਾਨ, ਗਾਹਾਂ ਗੁਜਰਾਤ ਤੱਕ ਗੱਲ ਚਲੀ ਜਾਣੀ ਹੈਗੀ ਇਹ। ਤੇ ਦੇਖਦੇ ਹਾਂ ਹੁਣ ਇਹ ਮਤਲਬ ਕਿਸ ਤਰ੍ਹਾਂ ਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਕਿੱਧਰ ਨੂੰ ਗੱਲ ਜਾਂਦੀ ਹੈ, ਕਿਉਂਕਿ ਗੱਲ ਇਹੀ ਸੀਗੀ ਵੀ ਕਮਾਲ ਦੀ ਗੱਲ ਆ, ਜਦੋਂ ਪਿਛਲੀ ਵਾਰ ਵੀ ਰੌਲਾ ਪੈਂਦਾ ਰਿਹਾ ਖੁਸ਼ਬੂ, ਪੰਜਾਬ ਦਾ ਧੂੰਆਂ ਕਿਵੇਂ ਜਾ ਵੜੂਗਾ।
ਜੀ। ਜੀ। ਹੂੰ।
ਮਤਲਬ ਅੱਜ ਜੇ ਅੱਗ ਲੱਗੀ ਆ ਤਾਂ ਦੂਸਰੇ ਦਿਨ ਹੋ ਜਾਂਦਾ ਸੀ ਵੀ ਦਿੱਲੀ ਧੂੰਆਂ ਚਲਿਆ ਗਿਆ। ਹੁਣ ਧੂੰਆਂ ਇੰਨੀ ਤੇਜ਼ੀ ਨਾਲ ਕਿਵੇਂ ਚਲਿਆ ਜਾਂਦਾ?
ਹੂੰ, ਬਿਲਕੁਲ।
ਫਿਰ ਕਈ ਵਾਰ ਏਦਾਂ ਹੁੰਦਾ ਕਿ ਆਪਣੇ ਜਿਹੜੀ ਆਪਾਂ ਦਿੱਲੀ ਹੈ, ਦਿੱਲੀ ਆਪਾਂ ਨੂੰ ਤਕਰੀਬਨ ਦੱਖਣ ਵਾਲੇ ਪਾਸੇ ਪੈਂਦੀ ਹੈ ਪੰਜਾਬ ਤੋਂ ਜ਼ਿਆਦਾ, ਤੇ ਇਸ ਪਾਸੇ ਵੱਲ ਨੂੰ ਹਵਾ ਹੀ ਨਹੀਂ ਚੱਲਦੀ ਹੁੰਦੀ ਹੈਗੀ।
ਬਿਲਕੁਲ।
ਹਵਾ ਤਾਂ ਜਾਂ ਚੱਲਦੀ ਹੈਗੀ ਮਤਲਬ ਜਿਹਨੂੰ ਅਸੀਂ ਪੱਛੋਂ ਕਹਿ ਦਿੰਦੇ ਹਾਂ, ਪੱਛਮ ਵੱਲੋਂ ਆਉਂਦੀ ਹੈਗੀ, ਉਹ ਉਹ ਮਤਲਬ ਚੜ੍ਹਦੇ ਵੱਲ ਨੂੰ ਲੈ ਜਾਂਦੀ ਹੈ, ਤੇ ਜੇ ਪੁਰਾ ਆਉਂਦਾ ਗਾ ਤਾਂ ਉਹ ਉਹ ਮਤਲਬ ਪੱਛਮ ਵੱਲ ਨੂੰ ਲੈ ਜਾਂਦਾ ਧੂੰਏ ਨੂੰ।
ਹੂੰ। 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 ਜੀ ਜਗਸੀਰ ਜੀ, ਤੁਹਾਨੂੰ ਇੱਕ ਬਿਆਨ ਚੇਤਾ ਹੋਊਗਾ ਪਾਕਿਸਤਾਨ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਇੰਡੀਆ ਵੱਲੋਂ ਧੂੰਆਂ ਆ ਰਿਹਾ ਹੈਗਾ ਆ, ਇੰਡੀਆ ਦੇ ਪੰਜਾਬ ਵਾਲੇ ਪਾਸੇ, ਜਿੱਥੇ ਸੀਐਮ ਮਾਨ ਦੇ ਵੱਲੋਂ ਵੀ ਬੜਾ ਇੱਕ ਬਿਆਨ ਦਿੱਤਾ ਗਿਆ ਸੀਗਾ।
ਸੋ ਇਹ ਇੱਧਰ ਇੱਧਰ ਕਿਵੇਂ ਜਾਂਦਾ ਸੀ? ਹਾਂਜੀ ਨਹੀਂ ਉਹ ਮੰਨਿਆ ਨਹੀਂ, ਉਹ ਮੰਨਣ 'ਚ ਵੀ ਆਉਂਦਾ ਜੀ, ਪਾਕਿਸਤਾਨ ਤੋਂ ਵੀ ਸਾਡੇ ਆ ਸਕਦਾ, ਸਾਡੇ ਪਾਕਿਸਤਾਨ 'ਚ ਜਾ ਸਕਦਾ, ਕਿਉਂਕਿ ਪੂਰਬ ਪੱਛਮ ਵੱਲ ਹਵਾ ਚੱਲਦੀਆਂ ਨੇਗੀਆਂ, ਹਵਾ ਦਾ ਆਦਾਨ ਪ੍ਰਦਾਨ ਰਹਿੰਦਾ।
ਬਿਲਕੁਲ। ਹੂੰ। ਹੂੰ, ਹੂੰ।
ਜੇ ਪੱਛੋਂ ਚੱਲਦੀ ਹੈ ਤਾਂ ਪਾਕਿਸਤਾਨ ਵਾਲੀ ਹਵਾ ਸਾਡੇ ਆ ਜਾਂਦੀ ਹੈਗੀ, ਤੇ ਜੇ ਮਤਲਬ ਇੱਧਰੋਂ ਪੁਰਾ ਚੱਲਦਾ ਹੈਗਾ ਤਾਂ ਪੂਰਬ ਵੱਲੋਂ ਆਉਂਦੀ ਹੈ ਤਾਂ ਉਹ ਪੱਛਮ ਵੱਲ ਪਾਕਿਸਤਾਨ ਨੂੰ, ਕਿਉਂਕਿ ਚੜ੍ਹਦਾ ਲਹਿੰਦਾ ਪੰਜਾਬ ਹੀ ਹੈ ਨਾ।
ਹੂੰ, ਹੂੰ। ਹੂੰ, ਹੂੰ।
ਜੇ ਮਤਲਬ ਲਹਿੰਦੇ ਚੋਂ ਹਵਾ ਆਊ ਤਾਂ ਚੜ੍ਹਦੇ ਵਾਲੇ ਪਾਸੇ ਆ ਜਾਊ, ਜੇ ਚੜ੍ਹਦੇ ਜਾਊ ਤਾਂ ਲਹਿੰਦੇ ਵਾਲੇ ਪਾਸੇ ਚਲੀ ਜਾਊ।
ਹਾਂਜੀ, ਹਾਂਜੀ।
ਪਰ ਇਹ ਮਤਲਬ ਪੱਛਮ ਵਾਲੇ ਪਾਸੇ ਜਾਣਾ ਮਤਲਬ ਉਸ ਤਰ੍ਹਾਂ ਨਹੀਂ ਸੀ ਆਉਂਦਾ ਪਹਿਲਾਂ ਵੀ।
ਹੂੰ, ਹੂੰ।
ਹੁਣ ਕਮਾਲ ਦੀ ਗੱਲ ਤਾਂ ਇਹ, ਕਣਕਾਂ ਹਰੀਆਂ ਹੋ ਗਈਆਂ, ਕਣਕਾਂ ਨੂੰ ਲੋਕ ਪਾਣੀ ਲਾਈ ਜਾਂਦੇ ਆ ਤੇ ਉਹ ਅਜੇ ਵੀ ਕਹੀ ਜਾਂਦੇ ਆ ਧੂੰਆਂ ਜਾ ਰਿਹਾ ਹੈਗਾ। ਹੁਣ ਤਾਂ ਮਤਲਬ ਆਪਣੇ ਖੇਤਾਂ 'ਚ ਕਿਤੇ ਪਰਾਲੀ ਛੱਡੋ, ਹੁਣ ਤਾਂ ਕਹਿ ਕਿੰਨੇ ਮਹੀਨੇ ਹੋ ਗਏ ਪਰਾਲੀ ਖਤਮ ਕੀਤੀ ਨੂੰ, ਤੇ ਮਹੀਨਾ ਹੋ ਗਿਆ ਕਣਕ ਬੀਜੀ ਨੂੰ ਲੋਕਾਂ ਨੂੰ, ਹੁਣ ਹੁਣ ਕਿੱਥੋਂ ਜਾ ਰਿਹਾ ਹੈਗਾ।
ਹੂੰ, ਹੂੰ। ਹਾਂਜੀ, ਹਾਂਜੀ।
ਸੋ ਇਹ ਵਧੀਆ ਮਤਲਬ ਲੱਗਿਆ ਵੀ ਹੁਣ ਇਹ ਜਿਹੜਾ ਨਿਕਲ ਕੇ ਆਇਆ ਹੈਗਾ, ਅਸਲ ਸ਼ਾਇਦ ਸੱਚ ਹੁਣ ਪਤਾ ਲੱਗਿਆ ਇਹਨਾਂ ਨੂੰ। ਕਮਾਲ ਦੀ ਗੱਲ ਆ ਉਹ ਵੀ ਸੈਟਲਾਈਟ ਇੰਨੇ ਆ ਵੀ ਖੇਤ 'ਚ ਮੱਚਦੀ ਪਰਾਲੀ ਦਿਖ ਜਾਂਦੀ ਆ, ਪਰ ਸਰਕਾਰ ਨੂੰ ਅਰਾਵਲੀ ਤੋਂ ਆਉਂਦਾ ਧੂੰਆਂ ਹੁਣ ਦਿਸਿਆ।
ਹਾਂ, ਹਾਂ।
ਇਹ ਬੜਾ ਕਮਾਲ ਦੀ ਗੱਲ ਆ ਇਹ ਜੀ, ਵੀ ਇੰਨੇ ਸਾਲਾਂ ਲੱਗਿਆ।
ਬਿਲਕੁਲ, ਬਿਲਕੁਲ ਜਗਸੀਰ ਜੀ, ਬਿਲਕੁਲ। ਸੋ ਦੇਖਣਾ ਹੋਊਗਾ ਕਿ ਹੁਣ ਅਹ, ਕਿਸਾਨਾਂ ਨੂੰ ਤਾਂ ਇੰਨੇ ਸਮੇਂ ਤੋਂ ਘੇਰਿਆ ਜਾਂਦਾ ਸੀਗਾ, ਉਹਨਾਂ ਤੇ ਪਰਚਿਆਂ ਦੀ ਵੀ ਗੱਲ ਹੁੰਦੀ ਸੀਗੀ ਕਿ ਹੁਣ ਕਿਸਾਨ ਇਹਦੇ ਤੇ ਕੀ ਕਹਿੰਦੇ ਨੇ। ਤਾਂ ਜੇਕਰ ਜਗਸੀਰ ਜੀ ਆਪਾਂ ਅੱਗੇ ਚੱਲਦੇ ਹਾਂ ਤਾਂ ਇੱਕ ਅੱਜ ਅਹ, ਘਟਨਾ ਵਾਪਰੀ ਹੈ, ਉਹ ਅਜਿਹੀ ਘਟਨਾ ਹੈ ਜਿਸ ਨੇ ਸਭ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ। ਬਹੁਤ ਵੱਡੇ ਗਿਆਨੀ ਬੈਠੇ ਨੇ, ਧਰਮੀ ਬੰਦੇ ਬੈਠੇ ਨੇ, ਅਹ ਆਪਣੇ ਪੰਥ ਦੇ ਨਾਲ ਜੁੜੇ ਹੋਏ ਲੋਕ ਨੇ ਬਹੁਤ ਸਾਰੇ ਪੰਜਾਬ ਦੇ ਵਿੱਚ ਬੈਠੇ ਨੇ। ਤਾਂ ਢਾਡੀ ਦਲੇਰ ਕੌਰ ਦੇ ਵੱਲੋਂ ਅੱਜ ਇੱਕ ਲਾਈਵ ਵੀਡੀਓ ਪਾ ਕੇ ਅਹ, ਦੱਸੀ ਗਈ ਹੈ ਜੋ ਗੱਲ, ਉਸਨੇ ਸਾਰਿਆਂ ਦੇ ਵਿੱਚ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਦਲੇਰ ਕੌਰ ਦਾ ਕਹਿਣਾ ਕਿ ਉਹ ਕਿਤੇ ਅਹ, ਕਰ ਰਹੇ ਸੀਗੇ, ਦੀਵਾਨ ਲਗਾ ਰਹੇ ਸੀਗੇ ਕਿਸੇ ਪਿੰਡ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਦੀਵਾਨ ਦੇ ਦੌਰਾਨ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਅਹ, ਚੱਲ ਰਹੇ ਨੇ, ਤੇ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਆਪਣੇ ਜੋ ਸ਼ਸਤਰ ਸੀ, ਅਹ, ਕਲਗੀ ਸੀ, ਉਹ ਭਾਈ ਸੰਗਤ ਸਿੰਘ ਹੋਰਾਂ ਨੂੰ ਦਿੱਤੇ ਗਏ। ਤਾਂ ਸੰਗਤ ਦੇ ਵਿੱਚੋਂ ਕੋਈ ਉੱਠ ਕੇ ਕਹਿੰਦਾ ਹੈ ਕਿ ਭਾਈ ਜੀਵਨ ਸਿੰਘ ਜੀ ਬੋਲੋ, ਉਹ ਕਿਸੇ ਜਥੇਬੰਦੀ ਦਾ ਨਾਮ ਲੈ ਰਹੇ ਸੀਗੇ। ਤਾਂ ਉਸ ਤੋਂ ਬਾਅਦ ਅਹ ਕਹਿੰਦੇ ਨੇ ਕਿ ਸਾਨੂੰ ਰਸਤੇ 'ਚ ਘੇਰਿਆ ਜਾਂਦਾ, ਸਾਡਾ ਵਿਰੋਧ ਹੁੰਦਾ, ਤੇ ਦਲੇਰ ਕੌਰ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਜੋ ਅੱਜ ਤੱਕ ਸੁਣਿਆ, ਪੜ੍ਹਿਆ, ਪੁਰਖਿਆਂ ਨੇ ਸਾਨੂੰ ਜੋ ਸਿਖਾਇਆ ਹੈ, ਭਾਈ ਸੰਗਤ ਸਿੰਘ ਬਾਰੇ ਹੀ ਦੱਸਿਆ। ਤਾਂ ਕੀ ਤੁਸੀਂ ਕਹਿਣਾ ਚਾਹੋਗੇ, ਸ਼ਹੀਦਾਂ ਦੀ ਗੱਲ ਹੋ ਰਹੀ ਹੈ ਇੱਥੇ, ਗੁਰੂਆਂ ਦੀ ਗੱਲ ਹੋ ਰਹੀ ਹੈ, ਦਿਹਾੜੇ ਕਿਹੋ ਜਿਹੇ ਚੱਲ ਰਹੇ ਨੇ, ਤਾਂ ਇਸ ਦੌਰਾਨ ਅਹ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਉਣਾ, ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਇਹਦੇ ਨਾਲ ਬੜੀਆਂ ਮਤਲਬ ਜਿਹੜੀਆਂ ਗੱਲਾਂ ਬੜੀਆਂ ਇੰਟਰਸਟਿੰਗ ਹੈਗੀਆਂ। ਇਹ ਇਹ ਇਕੱਲਾ ਦਲੇਰ ਕੌਰ ਵਾਲਾ ਮਾਮਲਾ ਨਹੀਂ ਹੈਗਾ, ਇਹਦੇ ਮਗਰ ਕੋਈ ਕੀ ਸ਼ੈ ਹੈ, ਕਿਉਂਕਿ ਸਿੱਖ ਕੌਮ ਪਹਿਲਾਂ ਸਿੱਖਾਂ ਨੇ ਗੁਰਦੁਆਰੇ ਬਣਾ ਲਏ ਜਾਤਾਂ ਦੇ ਆਧਾਰਿਤ, ਜਿਹੜਾ ਕਿ ਜਾਤ ਪਾਤ ਗੁਰੂ ਸਾਹਿਬ ਨੇ ਖਤਮ ਕੀਤਾ, ਅਸੀਂ ਉਹ ਗੁਰਦੁਆਰੇ ਜਾਤਾਂ ਦੇ ਆਧਾਰਿਤ ਬਣਾ ਲਏ ਹਨਾ।
ਹੂੰ। ਹੂੰ।
ਇਹ ਰਾਮਗੜੀਆਂ ਦਾ ਗੁਰਦੁਆਰਾ, ਇਹ ਰਵਿਦਾਸੀਆਂ ਦਾ ਗੁਰਦੁਆਰਾ, ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ, ਇਹ ਰੋੜਿਆਂ ਦਾ ਗੁਰਦੁਆਰਾ, ਇਹ ਮਤਲਬ ਇੱਦਾਂ ਵੰਡੀਆਂ ਪੈ ਗਈਆਂ ਸਾਡੇ 'ਚ, ਨਾਮਦੇਵ ਗੁਰਦੁਆਰਾ ਹਨਾ, ਤੇ ਉਹ ਸਾਰੀਆਂ ਜਾਤਾਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਗੁਰ ਗੁਰੂ ਘਰ ਆ ਜਿਹੜੇ ਉਹ ਬਣਾ ਲਏ ਗੇ।
ਬਿਲਕੁਲ। ਹੂੰ। ਹੂੰ।
ਸੋ ਹੁਣ ਤੋਂ ਅੱਗੇ ਗਾਹਾਂ, ਉਦੋਂ ਵੀ ਗਾਹਾਂ ਗੱਲ ਵੱਧ ਗਈ, ਹੁਣ ਸ਼ਹੀਦਾਂ ਨੂੰ ਵੰਡਣ ਤੇ ਗੱਲ ਚਲੀ ਗਈ ਹੈ ਕਿ ਕਿਉਂਕਿ ਕਿਹਾ ਜਾਂਦਾ ਵੀ ਜਿਹੜੇ ਸੰਗਤ ਸਿੰਘ ਜੀ ਸੀਗੇ ਉਹ ਰਵਿਦਾਸੀਆ ਪਰਿਵਾਰ ਤੋਂ ਸੀ, ਤੇ ਉਹ ਰਵਿਦਾਸੀਆ ਜਿਹੜਾ ਭਾਈਚਾਰਾ ਉਹ ਕਹਿੰਦਾ ਵੀ ਸੰਗਤ ਸਿੰਘ ਸਾਡਾ ਸ਼ਹੀਦ ਹੈ, ਤੇ ਜਿਹੜਾ ਬਾਬਾ ਜੀਵਨ ਸਿੰਘ ਹੈ ਇਹ ਮਜ਼੍ਹਬੀ ਸਿੰਘਾਂ ਦੇ ਪਰਿਵਾਰ ਚੋਂ ਆਉਂਦਾ, ਤੇ ਮਜ਼੍ਹਬੀ ਸਿੰਘ ਮਤਲਬ ਕਹਿ ਰਿਹਾ ਬਾਬਾ ਜੀਵਨ ਸਿੰਘ ਸਾਡਾ ਸ਼ਹੀਦ ਹੈਗਾ।
ਹੂੰ। ਬਿਲਕੁਲ।
ਸੋ ਇਹ ਬੜੀ ਇੱਕ ਕੰਟਰੋਵਰਸੀ ਹੈ ਜਿਹੜੀ ਪੈਦਾ ਕਰਤੀ ਸਿੱਖਾਂ ਦੇ ਵਿੱਚ, ਇੱਕ ਨਵਾਂ ਵਿਵਾਦ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ। ਹੂੰ।
ਗੱਲ ਇਕੱਲੀ ਦਲੇਰ ਕੌਰ ਵਾਲੀ ਨਹੀਂ ਹੈ ਵੀ ਦਲੇਰ ਕੌਰ ਨੂੰ ਟੋਕਿਆ ਗਿਆ, ਪਰ ਇਹਦੇ ਮਗਰ ਬਹੁਤ ਮਤਲਬ ਸੰਜੀਦਾ ਮਾਮਲਾ, ਇਹਨੂੰ ਸਮਝਣ ਦੀ, ਜੜ੍ਹਾਂ ਸਮਝਣ ਦੀ ਲੋੜ ਹੈਗੀ। ਹੁਣ ਜਿਵੇਂ ਦਲੇਰ ਕੌਰ ਕਹਿ ਰਹੀ ਹੈ ਕਿ ਸਾਨੂੰ ਪੜ੍ਹਾਇਆ ਜਾਂਦਾ ਸੀਗਾ ਵੀ ਜਿਹੜਾ ਕਲਗੀ ਤੋੜਾ ਗੁਰੂ ਸਾਹਿਬ ਨੇ ਉਹ ਸੰਗਤ ਸਿੰਘ ਨੂੰ ਦਿੱਤਾ ਸੀ ਚਮਕੌਰ ਦੀ ਗੜ੍ਹੀ 'ਚ, ਜਦੋਂ ਉਹ ਚਮਕੌਰ ਦੀ ਗੜ੍ਹੀ ਛੱਡ ਕੇ ਗੁਰੂ ਸਾਹਿਬ ਜਾਂਦੇ ਆ ਉੱਥੋਂ, ਤੇ ਇਹ ਇਹ ਪੜ੍ਹਾਇਆ ਵੀ ਗਿਆ, ਅੱਜ ਤੱਕ ਪ੍ਰਚਾਰਿਆ ਵੀ ਇਹੀ ਗਿਆ, ਇਤਿਹਾਸ ਦੇ ਵਿੱਚ ਵੀ ਇਹੀ ਆਉਂਦਾ, ਤੇ ਇਹਦਾ ਸੱਚ ਵੀ ਬਣਦਾ, ਕਿਉਂਕਿ ਜਿਹੜੇ ਲੋਕ ਕਹਿੰਦੇ ਆ ਬਾਬਾ ਜੀਵਨ ਸਿੰਘ ਨੂੰ ਦਿੱਤਾ, ਉਹ ਨਹੀਂ ਬਣਦਾ ਹੈਗਾ, ਕਿਉਂਕਿ ਗੁਰੂ ਸਾਹਿਬ ਨੇ ਉਸ ਸਮੇਂ ਭੁਲੇਖਾ ਪਾਉਣ ਦੇ ਲਈ ਆਪਣੇ ਨਾਲ ਦਾ ਚਿਹਰਾ ਮੂਹਰੇ ਵਾਲੇ ਬੰਦੇ ਦੇ ਉਹ ਜਿਹੜੀ ਕਲਗੀ ਹੈ ਸਜਾਈ ਹੈਗੀ ਅਸਲ ਦੇ ਵਿੱਚ, ਤਾਂ ਕਿ ਦੁਸ਼ਮਣ ਫੌਜਾਂ ਨੂੰ ਪਤਾ ਲੱਗਦਾ ਰਹੇ ਕਿ ਇਹ ਗੁਰੂ ਗੋਬਿੰਦ ਸਿੰਘ ਹੀ ਬੈਠਾ ਹੈਗਾ, ਭਾਵ ਉਹਨਾਂ ਦਾ ਹਮ ਸ਼ਕਲ, ਉਹਨਾਂ ਦੀ ਉਮਰ ਦਾ ਜਿਹੜਾ ਸਿੰਘ ਹੋਊਗਾ, ਉਹਦੇ ਉੱਪਰ ਉਹਨਾਂ ਨੇ ਉਹ ਕਲਗੀ ਤੋੜਾ ਸਜਾਇਆ ਹੈਗਾ, ਜਿਹੜੇ ਕਿ ਬਾਬਾ ਸੰਗਤ ਸਿੰਘ ਸੀਗੇ।
ਬਿਲਕੁਲ। ਹਾਂਜੀ। ਹੂੰ। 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 ਹੂੰ।
ਤੇ ਜਿਹੜੇ ਬਾਬਾ ਜੀਵਨ ਸਿੰਘ ਬਾਰੇ ਕਹਿ ਰਹੇ ਨੇ ਜਿਹੜੇ ਲੋਕ, ਤਾਂ ਬਾਬਾ ਜੀਵਨ ਸਿੰਘ ਹੁਣ ਤੁਸੀਂ ਇਤਿਹਾਸ ਨੂੰ ਦੇਖੋ, ਬਾਬਾ ਜੀਵਨ ਸਿੰਘ ਤਾਂ ਦਿੱਲੀ ਤੋਂ ਗੁਰੂ ਤੇਗ ਬਹਾਦਰ ਦਾ ਸੀਸ ਲੈ ਕੇ ਆਉਂਦਾ ਹੈਗਾ, ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਤਾਂ ਨੌ ਸਾਲ ਸੀ।
ਹੂੰ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਾਣੀ ਤਾਂ ਨਹੀਂ ਹੋ ਸਕਦੇ, ਗੁਰੂ ਗੋਬਿੰਦ ਸਿੰਘ ਤੋਂ ਤਾਂ ਉਮਰ ਦੇ ਵਿੱਚ ਵੱਡੇ ਹੋਣਗੇ ਨਾ, ਤਰਕ ਦੀ ਗੱਲ ਆ ਇਹ ਵੀ ਉਹ ਤਾਂ ਗੁਰੂ ਗੋਬਿੰਦ ਸਿੰਘ ਤੋਂ ਵੱਡੇ ਹੋਣਗੇ, ਤੇ ਜਿਹੜੇ ਵੱਡੇ ਹੋਣਗੇ ਕੁਦਰਤੀ ਗੱਲ ਆ ਵੀ ਗੁਰੂ ਸਾਹਿਬ ਉਸ ਸਮੇਂ ਬਿਆਲੀ ਤਿਆਲੀ ਬਿਆਲੀ ਤਰਤਾਲੀ ਸਾਲ ਦੀ ਉਮਰ ਆ ਗਈ ਗੁਰੂ ਸਾਹਿਬ ਦੀ, ਤੇ ਜੇ ਉਹਨਾਂ ਤੋਂ ਜਿਹੜਾ ਦਸ ਸਾਲ ਵੱਡਾ ਹੋਊ ਤਾਂ ਉਹਨਾਂ ਦਾ ਜਿਹੜਾ ਦਾੜਾ ਉਹ ਵੀ ਚਿੱਟਾ ਹੋ ਗਿਆ ਹੋਣਾ ਉਸ ਸਮੇਂ।
ਹੂੰ। ਹੂੰ। ਬਿਲਕੁਲ।
ਸੋ ਇਹ ਇਹ ਗੱਲਾਂ ਮਤਲਬ ਨਹੀਂ ਉਹਨਾਂ ਦਾ ਚਿਹਰਾ ਮੋਹਰਾ ਗੁਰੂ ਸਾਹਿਬ ਨਾਲ ਮਿਲਦਾ ਹੋਣਾ ਉਸ ਸਮੇਂ।
ਬਿਲਕੁਲ।
ਔਰ ਬਾਬਾ ਜੀਵਨ ਸਿੰਘ ਹੋਣਾ ਦੀ ਬਹੁਤ ਵੱਡੀ ਕੁਰਬਾਨੀ ਹੈ, ਉਹਨਾਂ ਦੀ ਕੁਰਬਾਨੀ ਕੋਈ ਛੋਟੀ ਨਹੀਂ ਹੈਗੀ। ਬਾਬਾ ਜੀਵਨ ਸਿੰਘ ਜੀ ਨੂੰ ਅੱਜ ਵੀ ਅਸੀਂ ਯਾਦ ਕਰ ਰਹੇ ਹਾਂ, ਕਿਉਂਕਿ ਚਮਕੌਰ ਦੀ ਜੰਗ ਦੇ ਵਿੱਚ ਉਹਨਾਂ ਦੀ ਵੀ ਸ਼ਹਾਦਤ ਹੋਈ ਹੈ। ਤੇ ਬਾਬਾ ਜੀਵਨ ਸਿੰਘ ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਏ, ਉੱਥੇ ਬਹੁਤ ਵੱਡੀ ਗੱਲ ਇਹ ਹੈ ਕਿ ਜਿਹੜੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਨੇਗੇ, ਪੱਤਰੇ ਨੇ, ਉਹ ਵੀ ਬਾਬਾ ਜੀਵਨ ਸਿੰਘ ਲੈ ਕੇ ਆਏ ਉਹਨਾਂ ਦੇ ਨਾਲ, ਕਿਉਂਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਜਿਹੜੇ ਸ਼ਲੋਕ ਦੇ ਪੱਤਰੇ ਹੈਗੇ ਜਿਹੜੇ ਅਸੀਂ ਭੋਗ ਸਮੇਂ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਅਦ ਦੇ ਵਿੱਚ ਸ਼ਾਮਲ ਕੀਤੇ ਗਏ ਨੇਗੇ, ਗੁਰੂ ਸਾਹਿਬ ਨੇ ਉਹਨੂੰ ਸੰਪੂਰਨ ਕੀਤਾ ਗਾ ਜਦੋਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਉਹਦੇ ਵਿੱਚ ਸ਼ਾਮਲ ਕੀਤੇ ਨੇ, ਤਾਂ ਉਹ ਜਿਹੜੇ ਸ਼ਲੋਕ ਨੇ ਉਹ ਗੁਰੂ ਜਿਹੜੇ ਤੇਗ ਬਹਾਦਰ ਜੀ ਨੇ ਨੌਵੇਂ ਪਾਤਸ਼ਾਹ ਨੇ, ਉਹਨਾਂ ਨੇ ਉਹ ਔਰੰਗਜ਼ੇਬ ਦੀ ਕੈਦ ਦੇ ਵਿੱਚ ਉਹ ਸ਼ਲੋਕ ਦੇ ਪੱਤਰੇ ਜਿਹੜੇ ਉਚਾਰੇ ਆ, ਉਹ ਸ਼ਲੋਕ ਔਰੰਗਜ਼ੇਬ ਦੀ ਕੈਦ ਦੇ ਦੌਰਾਨ ਉਚਾਰੇ ਹੋਏ ਨੇਗੇ।
ਹੂੰ। ਹੂੰ।
ਤੇ ਇੱਥੇ ਘਟਨਾ ਇਹ ਵੀ ਆਉਂਦੀ ਹੈ ਵੀ ਜਿਹੜੀ ਔਰੰਗਜ਼ੇਬ ਦੀ ਕੁੜੀ ਤੇ ਇੱਕ ਉਸ ਸਮੇਂ ਜਿਹੜਾ ਕਤਵਾਲ ਅਬਦੁੱਲਾ ਸੀਗਾ, ਉਹ ਸ਼ਾਇਦ ਗੁਰੂ ਸਾਹਿਬ ਦਾ ਇੰਨਾ ਸੇਵਕ ਸੀ, ਉਹ ਦੋਨੇ ਹੀ ਉਹ ਗੁਰੂ ਸਾਹਿਬ ਨੂੰ ਉੱਥੋਂ ਕੱਢਣਾ ਚਾਹੁੰਦੇ ਸੀ, ਪਰ ਗੁਰੂ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ ਸੀਗੀ ਵੀ ਭਾਈ ਮੇਰਾ, ਮੈਂ ਤਾਂ ਇੱਥੇ ਸ਼ਹਾਦਤ ਦੇਣ ਆਇਆ, ਮੈਂ ਤਾਂ ਕੁਰਬਾਨ ਹੋਣ ਵਾਸਤੇ ਆਇਆ ਗਾ, ਮੈਂ ਤਾਂ ਇੱਥੇ ਆਪਣੀ ਸ਼ਹੀਦੀ ਦੇਣ ਵਾਸਤੇ ਪਹੁੰਚਿਆ ਹੋਇਆ, ਦਿੱਲੀ ਖੁਦ ਚੱਲ ਕੇ ਆਇਆ, ਪਰ ਇਹ ਸ਼ਲੋਕ ਦੇ ਜਿਹੜੇ ਪੱਤਰ ਆ ਇਹ ਅਨੰਦਪੁਰ ਸਾਹਿਬ ਜਾਣੇ ਬਹੁਤ ਜ਼ਰੂਰੀ ਹੈ।
ਹੂੰ। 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 ਹੂੰ।
ਤੇ ਫਿਰ ਇਹ ਮਤਲਬ ਜਿੱਥੇ ਭਾਈ ਜੀਵਨ ਸਿੰਘ ਗੁਰੂ ਸਾਹਿਬ ਦਾ ਅਸੀਸ ਲੈ ਕੇ ਆਏ, ਉੱਥੋਂ ਸ਼ਲੋਕ ਦੇ ਪੱਤਰੇ ਵੀ ਲੈ ਕੇ ਆਏ।
ਹੂੰ।
ਅੱਜ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਦੇ ਵਿੱਚ ਵੀ ਮਤਲਬ ਬਾਬਾ ਜੀਵਨ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ।
ਜਿਹੜਾ ਗੁਰੂ ਗ੍ਰੰਥ ਸਾਹਿਬ ਅੱਜ ਅਸੀਂ ਸੰਪੂਰਨ ਰੂਪ ਦੇ ਵਿੱਚ ਦੇਖਦੇ ਹਾਂ ਤਾਂ ਉਹ ਪੱਤਰੇ ਆ ਜਿਹੜੇ ਉਹ ਬਾਬਾ ਜੀਵਨ ਸਿੰਘ ਦੇ ਹੱਥੀਂ ਆਏ ਨੇ ਅਨੰਦਪੁਰ ਸਾਹਿਬ ਤੱਕ।
ਜੀ। ਹੂੰ।
ਸੋ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਇੰਨਾ ਕੰਟਰੋਵਰਸੀਆਂ 'ਚ ਪਾਉਣ ਵਾਲੇ ਲੋਕ ਪਤਾ ਨਹੀਂ ਕਿਵੇਂ ਇਹ ਮਤਲਬ ਕੌਮ ਨੂੰ ਹੋਰ ਕਿਸੇ ਪਾਸੇ ਵੰਡਣਾ ਚਾਹੁੰਦੇ ਨੇਗੇ।
ਹੂੰ।
ਇਹ ਇਹ ਮਤਲਬ ਰਵਿਦਾਸ ਰਵਿਦਾਸੀਆ ਭਾਈਚਾਰਾ ਔਰ ਮਜ਼੍ਹਬੀ ਸਿੰਘ ਭਾਈਚਾਰਾ, ਇਹਨਾਂ ਦੇ ਵਿੱਚ ਵੰਡੀਆਂ ਪਾਉਣ ਦੀ ਇੱਕ ਕੋਸ਼ਿਸ਼ ਹੈ, ਜਿਹਦੀ ਸਾਜ਼ਿਸ਼ ਹੈ, ਇਹਦੀ ਜੜ ਤੱਕ ਜਾਣਾ ਚਾਹੀਦਾ।
ਬਿਲਕੁਲ।
ਕੌਣ ਲੋਕ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਬਾਰੇ ਮਤਲਬ ਨੋਟਿਸ ਲੈਣਾ ਚਾਹੀਦਾ ਇਸ ਗੱਲ ਦਾ ਵੀ ਕੌਣ ਲੋਕ ਨੇ ਜਿਹੜੇ ਇਸ ਤਰ੍ਹਾਂ ਸਿੱਖਾਂ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ।
ਜੀ
ਜੀ। ਜੀ ਬਿਲਕੁਲ ਜਗਸੀਰ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਇਸ ਗੱਲ ਤੇ ਪੂਰੀ ਤਰ੍ਹਾਂ ਦੇ ਨਾਲ ਇਸ ਨੂੰ ਵਿਚਾਰਨਾ ਚਾਹੀਦਾ ਹੈ ਕਿ ਕੌਮ ਦੇ ਵਿੱਚ ਵੰਡੀਆਂ ਕਿਉਂ ਪਾਈਆਂ ਜਾ ਰਹੀਆਂ ਨੇ ਤੇ ਸ਼ਹੀਦਾਂ ਨੂੰ ਲੈ ਕੇ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਕੰਟਰੋਵਰਸੀਆਂ ਉੱਠਣਾ ਬਹੁਤ ਹੀ ਮੰਦਭਾਗਾ, ਖਾਸ ਕਰਕੇ ਇਹਨਾਂ ਦਿਹਾੜਿਆਂ ਦੇ ਵਿੱਚ। ਤਾਂ ਅ, ਜੇਕਰ ਅਸੀਂ ਅੱਗੇ ਵੱਧਦੇ ਹਾਂ ਤਾਂ ਇੱਕ ਘਟਨਾ ਵਾਪਰੀ ਹੈ, ਆਈ ਜੀ ਸਾਹਿਬ ਹੋਰਾਂ ਦੇ ਵੱਲੋਂ ਅ, ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਬਚ ਗਏ ਨੇ। ਤਾਂ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਦੋ ਆਪਰੇਸ਼ਨ ਲਗਾਤਾਰ ਕੀਤੇ ਗਏ ਨੇ। ਤਾਂ ਇੱਕ ਸਵਾਲ ਜਗਸੀਰ ਜੀ ਤੁਹਾਡੇ ਮਨ 'ਚ ਵੀ ਮੈਨੂੰ ਲੱਗਦਾ ਇਸ ਗੱਲ ਤੇ ਆਉਂਦਾ ਹੋਊਗਾ ਕਿ ਜੇਕਰ ਇੰਨੇ ਵੱਡੇ ਅਫਸਰ ਹੋਣ ਦੇ ਬਾਵਜੂਦ, ਇੰਨੀਆਂ ਚੀਜ਼ਾਂ ਦੇ ਵਿੱਚ ਸ਼ਾਮਲ ਰਹਿਣ ਦੇ ਬਾਵਜੂਦ ਬੰਦੇ ਨੂੰ ਇਸ ਤਰੀਕੇ ਦੇ ਨਾਲ ਸੁਸਾਈਡ ਵਰਗੀ ਅਹ, ਕਰਨੀ ਪੈ ਜਾਵੇ, ਕਦਮ ਚੁੱਕਣਾ ਪੈ ਜਾਵੇ, ਤਾਂ ਆਮ ਲੋਕ ਕਿੱਥੋਂ ਤੱਕ ਜਰਨਗੇ ਇਹੋ ਜਿਹੀਆਂ ਮੁਸ਼ਕਲਾਂ ਜਿਹਦੇ ਕਰਕੇ ਅਹ, ਅਫਸਰਾਂ ਤੱਕ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਲੋੜ ਪੈ ਰਹੀ ਹੈ?
ਬਿਲਕੁਲ ਜੀ, ਇਹ ਬੜਾ ਮਤਲਬ ਜਿਹੜਾ ਤੁਸੀਂ ਅਹਿਮ ਸਵਾਲ ਹੈ ਜਿਹੜਾ ਉਠਾਇਆ ਗਾ, ਇਹਦੇ ਤੇ ਬੜੀ ਚਰਚਾ ਹੋਣ ਵਾਲੀ ਹੈਗੀ, ਕਿਉਂਕਿ ਇਹ ਅਮਰ ਸਿੰਘ ਹੈ ਜਿਹੜੇ ਚਾਹਲ ਸਾਹਿਬ, ਇਹਨਾਂ ਦਾ ਬਰਗਾੜੀ ਕਾਂਡ ਦੇ ਵਿੱਚ ਵੀ ਇਹ ਮੁਲਜ਼ਮ ਨੇਗੇ।
ਹੂੰ। ਹਾਂਜੀ।
ਜਿਹੜਾ ਬਰਗਾੜੀ ਕਾਂਡ ਦੇ ਗੋਲੀ ਕਾਂਡ ਹੋਇਆ ਸੀ, ਜਿਹਦੇ ਵਿੱਚ ਦੋ ਸਿੰਘ ਕ੍ਰਿਸ਼ਨ ਭਗਵਾਨ ਸਿੰਘ ਅਤੇ ਗੁਰਜੀਤ ਸਿੰਘ ਸਰਾਵਾਂ ਸ਼ਹੀਦ ਹੋ ਗਏ ਸੀਗੇ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਧਰਨਾ ਲਾ ਰਹੇ ਸੀਗੇ।
ਬਿਲਕੁਲ। ਬਿਲਕੁਲ।
ਇਹ ਅਕਾਲੀ ਸਰਕਾਰ ਸਮੇਂ ਦਾ ਵਾਕਿਆ ਹੈ ਜਦੋਂ ਉਹਨਾਂ ਦੇ ਉੱਪਰ ਪੁਲਿਸ ਨੇ ਗੋਲੀ ਚਲਾ ਦਿੱਤੀ ਸੀ। ਸਵੇਰ ਦਾ ਸਮਾਂ ਸੀਗਾ, ਬੱਤੀਆਂ ਵਾਲੇ ਚੌਂਕ ਦੇ ਵਿੱਚ ਧਰਨਾ ਦਿੰਦੇ ਕੋਟਕਪੂਰੇ ਜਿਹੜੀ ਸਿੱਖ ਸੰਗਤ ਸੀ ਉਹਦੇ ਉੱਪਰ ਗੋਲੀ ਗੋਲੀਆਂ ਚਲਾਈਆਂ ਗਈਆਂ, ਲਾਠੀਆਂ ਚਲਾਈਆਂ ਗਈਆਂ, ਗੰਦੇ ਪਾਣੀ ਦੀਆਂ ਪਸਾੜਾਂ ਮਾਰੀਆਂ ਗਈਆਂ। ਤੇ ਇਸੇ ਤਰ੍ਹਾਂ ਹੀ ਜਿਹੜਾ ਬਹਿਬਲ ਕਲਾਂ ਦੇ ਵਿੱਚ ਵੀ ਆ ਕੇ ਜਿੱਥੇ ਸੰਗਤ ਦਾ ਇੱਕ ਹੋਰ ਧਰਨਾ ਲੱਗਾ ਹੋਇਆ ਸੀਗਾ, ਉੱਥੇ ਗੋਲੀ ਚਲਾਈ ਗਈ, ਜਿੱਥੇ ਮਤਲਬ ਪ੍ਰਸਾਦਾ ਵਰਤਾਉਂਦੇ ਦੋ ਸਿੰਘ ਹੈ ਜਿਹੜੇ, ਜਿਹਦੇ ਵਿੱਚ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਪੁਲਿਸ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਹੋ ਗਏ ਸੀਗੇ। ਸੋ ਇਸ ਮਾਮਲੇ ਦੇ ਵਿੱਚ ਵੀ ਇਹ ਉਲਝਿਆ ਹੋਇਆ ਸੀਗਾ। ਇਸ ਮਾਮਲੇ ਦੇ ਵਿੱਚ ਇਹਦਾ ਨਾਮ ਸੀਗਾ ਜਿਹੜਾ ਹੈ ਹੁਣ ਆਪਣਾ ਗੋਲੀ, ਜਿਹਨੇ ਆਪਣੇ ਗੋਲੀ ਮਾਰ ਲਈ ਹੈਗੀ ਆਈ ਜੀ ਅਮਰ ਸਿੰਘ ਚਾਹਲ ਹੋਣਾ ਨੇ। ਤੇ ਉਸ ਮਾਮਲੇ ਦੇ ਵਿੱਚ ਵੀ ਇਹਨਾਂ ਦਾ ਮਤਲਬ ਦੋਸ਼ੀ ਪਾਏ ਗਏ ਸੀ, ਜਿਹੜੀਆਂ ਸਿੱਟਾਂ ਦੀ ਉੱਥੇ ਪੜਤਾਲ ਹੋਈ ਹੈਗੀ ਤੇ ਉਹ ਅਦਾਲਤਾਂ ਦੇ ਵਿੱਚ ਮੁਕੱਦਮਾ ਚੱਲਦਾ, ਸਾਹਮਣਾ ਕਰ ਰਹੇ ਨੇਗੇ।
ਹੂੰ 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 ਹੂੰ
ਪਰ ਇਹ ਉਧਰ ਰਿਟਾਇਰ ਹੋਣ ਤੋਂ ਬਾਅਦ ਕਿਹਾ ਜਾਂਦਾ ਵੀ ਇਹਨਾਂ ਕੋਲੇ ਕਰੋੜ ਕੁ ਰੁਪਈਆ ਤਾਂ ਆਪਦਾ ਸੀਗਾ ਤੇ ਇਹਨਾਂ ਨੇ ਮਤਲਬ ਜਿਹੜਾ ਨਵਾਂ ਚੱਲ ਰਿਹਾ ਹੁਣ ਸਿਸਟਮ ਉਹਦੇ ਵਿੱਚ ਪੈਸੇ ਲਾਉਣੇ ਸ਼ੁਰੂ ਕਰ ਦਿੱਤੇ, ਵੱਧ ਪੈਸੇ ਬਣਾਉਣ ਦੇ ਚੱਕਰ 'ਚ। ਜਿਹੜੀ ਇਹਨਾਂ ਦਾ ਸੁਸਾਈਡ ਨੋਟ ਜਿਹਦੇ 'ਚ ਲਿਖਿਆ ਡੀ ਜੀ ਪੀ ਨੂੰ, ਉਹਨਾਂ ਨੇ ਸਾਰਾ ਕੁਛ ਆਪਣਾ ਹਵਾਲਾ ਲਿਖਿਆ ਵੀ ਮੈਂ ਕਿਵੇਂ ਫਸਿਆ ਇਸ ਮਾਮਲੇ ਦੇ ਵਿੱਚ। ਸੋ ਇਹ ਲੱਗਦਾ ਕਿਉਂਕਿ ਬੰਦਾ ਤਾਂ ਲਾਲਚੀ ਹੋਊਗਾ ਅਸਲ ਦੇ ਵਿੱਚ, ਸਹੀ ਗੱਲ ਆ, ਜਿਹੜਾ ਬੰਦਾ ਇਸ ਤਰ੍ਹਾਂ ਦਾ ਜਿਹਦੇ ਕੋਲੇ ਹੁਣ ਕਰੋੜ ਰੁਪਈਆ ਕੋਲੇ ਪਿਆ, ਉਹਨੂੰ ਹਜੇ ਵੀ ਸਬਰ ਨਹੀਂ ਹੈਗਾ।
ਹੂੰ
ਚੰਗੀ ਮੈਨੂੰ ਮੈਨੂੰ ਲੱਗਦਾ ਤਨਖਾਹ ਆਉਂਦੀ ਉਹ ਵਧੀਆ ਜਾਇਦਾਦ ਬਣਾਈ ਹੋਊਗੀ, ਹਜੇ ਪਤਾ ਨਹੀਂ ਕਿੰਨੇ ਕਰੋੜ ਇਕੱਠੇ ਕਰਨੇ ਚਾਹੁੰਦਾ ਸੀ ਰਿਟਾਇਰਮੈਂਟ ਤੋਂ ਬਾਅਦ ਵੀ।
ਹੂੰ
ਸੋ ਉਹ ਇਸ ਚੱਕਰ ਦੇ ਵਿੱਚ ਇਹਨੇ ਕਿਤੇ ਉਹ ਪੈਸੇ ਆ ਜਿਹੜੇ ਉਹ ਲਾਏ ਹੋਣੇ ਆ ਕਿਸੇ ਇਸ ਤਰ੍ਹਾਂ ਦੇ। ਉਹਨਾਂ ਨੇ ਕਹਿੰਦਾ ਉਹਦੇ ਵਿੱਚ ਲਿਖਿਆ ਵੀ ਕੁਛ ਪਹਿਲਾਂ ਮੈਨੂੰ ਉਹਨਾਂ ਨੇ ਪੈਸੇ ਦਿੱਤੇ ਵੀ, ਲਾਲਚ ਵੀ ਦਿੱਤਾ, ਜਿਸ ਤਰ੍ਹਾਂ ਉਹ ਕਰਦੇ ਹੁੰਦੇ ਆ ਅਕਸਰ ਇਸ ਤਰ੍ਹਾਂ ਦੀਆਂ ਠੱਗੀਆਂ ਵੱਜਦੀਆਂ ਨੇ ਜਿਹੜੀਆਂ ਸਾਈਬਰ ਕ੍ਰਾਈਮ ਵਾਲੇ ਨੇਗੇ, ਉਹ ਆਨਲਾਈਨ ਪੈਸੇ ਲਵਾਉਂਦੇ ਆ।
ਹੂੰ ਹੂੰ
ਤੇ ਇਹ ਤੋਂ ਲਵਾ ਰਹੇ ਨੇ ਪੈਸੇ ਆਉਣ ਦੇ ਲਾਲਚ ਦੇ ਵਿੱਚ ਨੇ ਫਿਰ ਆਪਣੇ ਰਿਸ਼ਤੇਦਾਰਾਂ ਯਾਰਾਂ ਦੋਸਤਾਂ ਤੋਂ ਫੜ ਫੜਾ ਕੇ ਵੀ ਪੈਸੇ ਲਾਤੇ ਤੇ ਸਾਨੂੰ ਦੱਸਦੇ ਆ ਵੀ ਸਾਢੇ ਅੱਠ ਕਰੋੜ ਰੁਪਈਆ ਉਹਦੇ ਵਿੱਚ ਇਹਨੇ ਫਸਾ ਲਿਆ।
ਹੂੰ
ਤੇ ਉਸ ਤੋਂ ਬਾਅਦ ਉਹ ਠੱਗੀ ਵੱਜ ਗਈ।
ਹੂੰ
ਜਦੋਂ ਠੱਗੀ ਵੱਜ ਗਈ, ਹੁਣ ਇਹ ਉਹਦੇ ਸੁਸਾਈਡ ਨੋਟ ਦੇ ਵਿੱਚ ਲਿਖ ਰਿਹਾ ਵੀ ਮੈਂ ਮਤਲਬ ਆਪਣੇ ਨਾਲ ਰਿਸ਼ਤੇਦਾਰਾਂ ਨੂੰ ਮੂੰਹ ਦਿਖਾਉਣ ਜੋਗਾ ਨਾ ਯਾਰਾਂ ਦੋਸਤਾਂ ਨੂੰ, ਹੁਣ ਮੇਰੇ ਕੋਲ ਕੋਈ ਰਾਹ ਨਹੀਂ ਹੈਗਾ। ਤੇ ਉਹਦੇ ਵਿੱਚ ਨੌ ਨੂੰ ਲਿਖਿਆ, ਹੁਣ ਕਿਹਾ ਵੀ ਸੈੱਟ ਬਣਾਓ ਉਹਦੇ ਤੇ ਮਤਲਬ ਜਿਹੜਾ ਅੱਗੇ ਪੜਤਾਲ ਕਰੋ।
ਹੂੰ
ਤੇ ਉਦੋਂ ਬਾਅਦ ਜਿਹੜੀ ਇਹਨੇ ਗੋਲੀ ਮਾਰੀ ਆ ਉਹ ਹਿੱਕ ਦੇ ਵਿੱਚ ਦੱਸਦੇ ਵੀ ਨੇ ਆਪਣੀ ਛਾਤੀ ਦੇ ਵਿੱਚ ਜਿਹੜੀ ਗੋਲੀ ਮਾਰੀ ਆ।
ਹੂੰ
ਹਾਲਾਂਕਿ ਅੱਜ ਤੱਕ ਬਹੁਤੀਆਂ ਜਿਹੜੀਆਂ ਘਟਨਾਵਾਂ ਸੁਸਾਈਡ ਦੀਆਂ ਹੋਈਆਂ ਨੇ, ਖੁਸ਼ਬੂ ਪੁੜਪੁੜੀ ਤੇ ਸਿਰ 'ਚ ਗੋਲੀ ਮਾਰ ਕੇ ਹੁੰਦੀਆਂ ਨੇਗੀਆਂ।
ਹੂੰ
ਇਹ ਵੀ ਇੱਕ ਸੰਕੇ ਜਿਹੀ ਵਾਲੀ ਗੱਲ ਆ ਜੀ ਅਜੇ।
ਬਿਲਕੁਲ।
ਤੇ ਖੈਰ ਉਹ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਲੜ ਰਹੇ ਆ ਡਾਕਟਰ, ਕੋਸ਼ਿਸ਼ ਕਰ ਰਹੇ ਆ, ਜੇ ਉਹਨਾਂ ਦੀ ਜਾਨ ਬਚ ਜਾਂਦੀ ਹੈਗੀ ਤਾਂ ਗੱਲ ਸ਼ਾਇਦ ਕੋਈ ਸਾਹਮਣੇ ਆਊਗੀ ਕਿ ਇਹ ਗੋਲੀ ਉਹਨਾਂ ਨੇ ਕਿਵੇਂ ਮਾਰੀ, ਖੁਦ ਮਾਰੀ ਜਾਂ ਕੋਈ ਹੋਰ ਘਟਨਾ ਵਾਪਰੀ ਹੈਗੀ, ਇਹਦਾ ਪਤਾ ਤਾਂ ਬਾਅਦ ਦੇ ਵਿੱਚ ਹੀ ਲੱਗੂਗਾ।
ਹੂੰ ਹੂੰ
ਖੈਰ ਇਹਦੇ ਨਾਲ ਮਤਲਬ ਪੁਲਿਸ ਅਫਸਰ ਜ਼ਰੂਰ ਸੰਕਤੇ ਦੇ ਵਿੱਚ ਨੇਗੇ, ਬਹੁਤ ਸਾਰੇ ਜਿਹੜੇ ਹੋਰ ਵੀ ਇਸ ਤਰ੍ਹਾਂ ਦੇ ਲਾਲਚੀ ਕਿਸਮ ਦੇ ਲੋਕ ਨੇਗੇ, ਉਹਨਾਂ ਦੇ ਦਿਮਾਗ ਤਾਂ ਜ਼ਰੂਰ ਘੁੰਮੇ ਹੋਏ ਆ ਵੀ ਇਹ ਬਹੁਤਾ ਲਾਲਚ ਵੀ ਬੰਦੇ ਨੂੰ ਮਰਵਾਉਂਦਾ ਹੀ ਹੈ ਜੀ ਆਖਰ ਨੂੰ ਜਾ ਕੇ ਜੀ।
ਬਿਲਕੁਲ ਬਿਲਕੁਲ ਜਗਸੀਰ ਜੀ, ਬਿਲਕੁਲ ਸਹੀ ਕਹਿ ਰਹੇ ਹੋ ਕਿ ਬਹੁਤਾ ਲਾਲਚ ਵੀ ਆਖਿਰ ਦੇ ਵਿੱਚ ਬੰਦੇ ਨੂੰ ਮਰਾਉਂਦਾ ਹੀ ਹੁੰਦਾ ਆ। ਫਿਲਹਾਲ ਹੁਣ ਦੇਖਣਾ ਹੋਊਗਾ ਕਿ ਜਦੋਂ ਅਹ, ਕੋਈ ਬਿਆਨ ਦਿੱਤਾ ਜਾਂਦਾ ਜਾਂ ਜਾਂਚ ਦੇ ਵਿੱਚ, ਜਿਵੇਂ ਤੁਸੀਂ ਸਿੱਟ ਬਣਾਉਣ ਦੀ ਗੱਲ ਕੀਤੀ ਹੈ, ਕਿ ਉਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਪੁਆਇੰਟ ਬਿਲਕੁਲ ਜਾਇਜ਼ ਹੈ ਤੁਹਾਡਾ ਕਿ ਸਿਰ ਦੇ ਵਿੱਚ ਗੋਲੀ ਮਾਰਦੇ ਨੇ, ਪੁੜਪੁੜੀ 'ਚ ਗੋਲੀ ਮਾਰਦੇ ਨੇ ਬਹੁਤੇ ਜਿਨ੍ਹਾਂ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਜਾਂਦਾ, ਤਾਂ ਛਾਤੀ ਦੇ ਵਿੱਚ ਗੋਲੀ ਮਾਰੀ ਗਈ ਹੈ, ਇੱਕ ਸਵਾਲ ਤਾਂ ਇੱਥੇ ਹੀ ਖੜਾ ਹੁੰਦਾ।
ਹੂੰ ਹੂੰ।
ਤਾਂ ਜੇਕਰ ਆਪਾਂ ਹੁਣ ਅੱਗੇ ਚੱਲਦੇ ਹਾਂ ਤਾਂ ਜਗਸੀਰ ਜੀ, ਮਨਰੇਗਾ ਨੂੰ ਲੈ ਕੇ ਬੀਤੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਰੌਲਾ ਚੱਲ ਰਿਹਾ ਹੈ, ਇਹ ਤੇ ਕਹਿ ਲਓ ਸਿਆਸਤ ਭਖ ਰਹੀ ਹੈ, ਹਰ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ, ਕੇਂਦਰ ਦੇ ਵੱਲੋਂ ਜੋ ਇਸ ਸਕੀਮ ਦੇ ਨਾਮ ਬਦਲਣ ਦੀ ਗੱਲ ਵੀ ਹੋ ਰਹੀ ਸੀਗੀ, ਤਾਂ ਉਹਦੇ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਆਵਾਜ਼ ਚੁੱਕੀ ਜਾਂਦੀ ਹੈ, ਕਾਂਗਰਸ ਦੇ ਵੱਲੋਂ, ਵੜਿੰਗ ਹੋਰਾਂ ਦੇ ਵੱਲੋਂ ਵੀ ਇੱਥੇ ਆਵਾਜ਼ ਚੁੱਕੀ ਜਾਂਦੀ ਹੈ। ਤਾਂ ਕੀ ਲੱਗਦਾ ਤੁਹਾਨੂੰ, ਇਹ ਜੋ ਨਵੀਂ ਪੰਡ ਪੰਜਾਬ ਦੇ ਸਿਰ ਤੇ ਆ ਰਹੀ ਹੈ, ਕੀ ਇਸ ਦੇ ਵਿੱਚ ਕੀ ਮੋਟਿਵ ਕੀ ਹੋ ਸਕਦਾ, ਕੀ ਸਿੱਟਾ ਨਿਕਲ ਸਕਦਾ ਇਸ ਦਾ?
ਤਾਂ ਦੇਖੋ ਜੀ, ਇਹ ਮਤਲਬ ਬਦਲੀ ਆ ਜਿਹੜੀ ਸਕੀਮ ਉਹਨਾਂ ਨੇ, ਜਿਹੜੀ ਕਿ ਮਨਰੇਗਾ, ਜਿਹਦੇ 'ਚ ਮਹਾਤਮਾ ਗਾਂਧੀ ਦਾ ਨਾਮ ਦੇ ਉੱਪਰ ਇਹ ਸਕੀਮ ਆ ਸ਼ੁਰੂ ਕੀਤੀ ਸੀ।
ਹਮ।
ਇਹ ਡਾਕਟਰ ਮਨਮੋਹਨ ਸਿੰਘ ਹੋਣਾ ਦੀ ਸਰਕਾਰ ਦੇ ਸਮੇਂ ਹੋਈ ਸੀ, ਜਿਹਦੇ ਵਿੱਚ ਰੁਜ਼ਗਾਰ ਇੱਕ ਤਰ੍ਹਾਂ ਨਾਲ ਦਿੱਤਾ ਸੀ ਮਜ਼ਦੂਰਾਂ ਨੂੰ। ਸੋ ਉਹ ਮਨਰੇਗਾ ਸਕੀਮ ਹੈ ਜਿਹੜਾ ਇੱਕ ਤਰ੍ਹਾਂ ਦੇ ਨਾਲ ਇਹ ਬੜੀ ਇੱਕ ਕਾਮਯਾਬ ਸਕੀਮ ਹੋ ਕੇ ਨਿਕਲੀ ਸੀਗੀ।
ਹਾਂਜੀ।
ਲੋਕ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਨੇ ਕਾਇਆ ਕਲਪ ਕਰਤੀ ਸੀਗੀ, ਮਜ਼ਦੂਰਾਂ ਨੂੰ ਚੰਗਾ ਇਹਦੇ ਵਿੱਚ ਬੈਨੀਫਿਟ ਮਿਲ ਰਿਹਾ ਸੀਗਾ।
ਹਮ।
ਪਤਾ ਨਹੀਂ ਹੁਣ ਚੱਲਦੇ ਚੱਲਦੇ ਮਤਲਬ ਇਹ ਸਰਕਾਰ ਹੈ ਜਿਹੜੀ ਨਰਿੰਦਰ ਮੋਦੀ ਸਾਹਿਬ ਦੀ, ਇਹਨੂੰ ਇੱਕ ਬੜਾ ਸ਼ੌਂਕ ਚੜ੍ਹਿਆ ਵੀ ਇਹ ਨਾਮ ਬੜੇ ਚੇਂਜ ਕਰ ਰਹੀ ਹੈਗੀ, ਸ਼ਹਿਰਾਂ ਦੇ ਨਾਮ ਬਦਲਤੇ, ਮਤਲਬ ਇਹਦੇ ਬਦਲਤੇ, ਹੁਣ ਸਕੀਮਾਂ ਦੇ ਨਾਮ ਵੀ ਬਦਲ ਰਹੇ ਆ। ਇਹਦੇ ਵਿੱਚੋਂ ਅਸਲ ਮਹਾਤਮਾ ਗਾਂਧੀ, ਨਹਿਰੂ ਜਾਂ ਕਾਂਗਰਸੀ ਲੀਡਰਾਂ ਦੇ ਜਿਹਦੇ ਜਿਹਦੇ ਨਾਲ ਨਾਂ ਜੁੜੇ ਹੋਏ ਆ, ਉਹਨਾਂ ਨਾਲ ਕਾਫੀ ਚਿੜੀ ਹੈ ਇੱਕ ਤਰ੍ਹਾਂ ਨਾਲ ਮੋਦੀ ਸਾਹਿਬ ਦੀ ਸਰਕਾਰ ਨੂੰ। ਸੋ ਇਹਦੇ ਵਿੱਚੋਂ ਵੀ ਉਹ ਮਹਾਤਮਾ ਗਾਂਧੀ ਦਾ ਨਾਂ ਨੂੰ ਆਊਟ ਕਰਕੇ ਤੇ ਉਹਨਾਂ ਨੇ ਇਹਨੂੰ ਵਿਕਸਿਤ ਭਾਰਤ ਜੀ ਰਾਮ ਜੀ ਇਹਦਾ ਨਾਮ ਰੱਖਤਾ।
ਹਮ। ਹਮ।
ਸੋ ਇਹਦੇ ਵਿੱਚ ਰਾਮ ਜੀ ਦਾ ਨਾਮ ਲਿਆ ਤਾਂ ਕਿ ਇਹਦਾ ਜਿਹੜਾ ਵਿਰੋਧ ਕਰੇ ਤਾਂ ਉਹ ਉਹਨੂੰ ਵੀ ਘੇਰਿਆ ਜਾ ਸਕੇ ਵੀ ਦੇਖੋ ਜੀ ਇਹ ਤਾਂ ਰਾਮ ਜੀ ਦੇ ਨਾਮ ਦਾ ਵਿਰੋਧ ਕਰ ਰਿਹਾ ਹੈਗਾ। ਸੋ ਇਹਨੂੰ ਧਾਰਮਿਕ ਇੱਕ ਤਰ੍ਹਾਂ ਨਾਲ ਰੰਗਤ ਦੇਤੀ ਵੀ ਇਹਦਾ ਲੋਕ ਬਹੁਤਾ ਵਿਰੋਧ ਵੀ ਨਾ ਕਰਨ।
ਹਮ।
ਇਸ ਕਰਕੇ ਜੇ ਕੋਈ ਵਿਰੋਧ ਕਰਦੇ ਵੀ ਆ ਤਾਂ ਉਹਨਾਂ ਨੂੰ ਫਿਰ ਇਹ ਕਹਿ ਰਹੇ ਨੇ, ਰੌਲਾ ਪਾ ਰਿਹਾ ਵੀ ਇਹ ਰਾਮ ਜੀ ਦੇ ਨਾਮ ਦਾ ਵਿਰੋਧ ਕਰ ਰਹੇ ਨੇਗੇ। ਸੋ ਇਸ ਤਰ੍ਹਾਂ ਪਰ ਇਹਦੇ ਵਿੱਚ ਇਹ ਹੋਇਆ ਕੀ ਹੈ ਵੀ ਇਹਦਾ ਨਾਂ ਨਹੀਂ ਬਦਲਿਆ ਇਕੱਲਾ, ਇਹਦੇ ਵਿੱਚ ਨਾ ਸਾਰਾ ਸਿਸਟਮ ਹੀ ਚੇਂਜ ਕਰਤਾ। ਕਿਉਂਕਿ ਇਹ ਜਿਹੜੀ ਸਕੀਮ ਸੀ ਇਹਦੇ ਵਿੱਚ ਪਹਿਲਾਂ ਨੱਬੇ ਪਰਸੈਂਟ ਪੈਸਾ ਜਿਹੜਾ ਉਹ ਸੈਂਟਰ ਸਰਕਾਰ ਦੇ ਸੀ, ਦਸ ਪਰਸੈਂਟ ਸੂਬਾ ਸਰਕਾਰਾਂ ਨੂੰ ਪਾਉਣਾ ਪੈਂਦਾ ਸੀ, ਤੇ ਇਹ ਸੌ ਦਿਨ ਦੀ ਗਰੰਟੀ ਯੋਜਨਾ ਸੀ ਇਹਦੇ ਵਿੱਚ।
ਹਮ। ਹਮ। ਹਮ।
ਜਿਹੜੇ ਜੌਬ ਕਾਰਡ ਬਣੇ ਹੁੰਦੇ ਸੀ, ਉਹਨਾਂ ਨੂੰ ਸੌ ਦਿਨ ਦਾ ਰੁਜ਼ਗਾਰ ਆ ਜਿਹੜਾ ਦੇਣਾ ਹੁੰਦਾ ਸੀ। ਹਾਲਾਂਕਿ ਸੌ ਦਿਨ ਦਾ ਰੁਜ਼ਗਾਰ ਵੀ ਨਹੀਂ ਮਿਲਿਆ ਹੈਗਾ। ਜਿਹੜਾ ਸਾਡੇ ਤਾਂ ਪੰਜਾਬ ਦੇ ਵਿੱਚ ਵੀ ਚਾਹੇ ਕਹੀਏ ਤਾਂ ਤਿੰਨ ਮਹੀਨੇ ਤੋਂ ਪਿਛਲੇ ਤੋਂ ਬੰਦ ਹੀ ਪਈ ਹੈ, ਵਿਚਾਰੇ ਉਹ ਰੌਲਾ ਪਾ ਰਹੇ ਨੇ। ਪਰ ਇਹਨਾਂ ਤੋਂ ਸੂਏ, ਕੱਸੀਆਂ, ਛੱਪੜ ਵਗੈਰਾ ਸਾਫ਼ ਕਰਵਾਏ ਜਾਂਦੇ ਸੀਗੇ ਇਹਨਾਂ ਮਜ਼ਦੂਰਾਂ ਤੋਂ। ਹੁਣ ਇਹ ਤੇ ਸ਼ਰਤ ਲਾਤੀ ਵੀ ਜਿਹੜਾ ਜਿਹੜਾ ਚਾਲੀ ਪਰਸੈਂਟ ਪੈਸਾ ਉਹ ਸੂਬਾ ਸਰਕਾਰ ਪਾਊਗੀ ਤੇ ਸੱਠ ਪਰਸੈਂਟ ਪੈਸਾ ਜਿਹੜਾ ਉਹ ਸੈਂਟਰ ਵੱਲੋਂ ਦਿੱਤਾ ਜਾਊਗਾ। ਤੇ ਇਹਦੇ ਨਾਲ ਨਾਲ ਇਹ ਬੰਦ ਕਰਤਾ ਕਿ ਜਿਹੜਾ ਸੂਏ ਛੱਪੜ ਹੈ ਇਹ ਨਹੀਂ ਇਹਨਾਂ ਤੋਂ ਸਾਫ਼ ਕਰਾਏ ਜਾਣਗੇ, ਇਹਨਾਂ ਤੋਂ ਹੋਰ ਕੰਮ ਆ ਜਿਹੜੇ ਲਏ ਜਾਣਗੇ, ਉਹ ਉਹ ਕੰਮ ਬੰਦ ਕਰਾ ਦਿੱਤੇ ਹੈਗੇ। ਤੇ ਇਹਦੇ ਨਾਲ ਇਹ ਕਹਿਤਾ ਵੀ ਜਦੋਂ ਸੀਜ਼ਨ ਹੁੰਦਾ, ਮਤਲਬ ਜਿਵੇਂ ਕਣਕ ਆ ਗਈ ਜਾਂ ਹਾੜੀ ਆ ਗਈ ਜਾਂ ਮਤਲਬ ਚੌਲ ਆ ਗਏ, ਤਾਂ ਉਹ ਤਿੰਨ ਮਹੀਨੇ ਕੰਮ ਬੰਦ ਰਹੂਗਾ ਇਹਨਾਂ ਦਾ। ਉਦੋਂ ਉਦੋਂ ਵੀ ਇਹਨਾਂ ਦਾ ਮਨਰੇਗਾ ਦਾ ਕੰਮ ਬੰਦ ਕਰ ਦਿਆਂਗੇ, ਕਿਉਂਕਿ ਸਰਕਾਰ ਦਾ ਤਰਕ ਇਹ ਹੈ ਵੀ ਕਿਸਾਨ ਸਾਨੂੰ ਕਹਿ ਰਹੇ ਆ ਵੀ ਸਾਰੇ ਮਜ਼ਦੂਰ ਤੁਸੀਂ ਨਰੇਗਾ ਚਲਾਤੇ ਤੇ ਸਾਨੂੰ ਫਸਲ ਸਾਂਭਣ ਲਈ ਮਜ਼ਦੂਰ ਨਹੀਂ ਮਿਲਦਾ। ਇਸ ਕਰਕੇ ਕਿਸਾਨ ਜਥੇਬੰਦੀਆਂ ਨੂੰ ਵੀ ਮਜ਼ਦੂਰਾਂ ਨੂੰ ਪਾੜਨ ਵਾਲੀ ਗੱਲ ਕਰਤੀ ਵੀ ਅਸੀਂ ਤਾਂ ਕਿਸਾਨ ਜਥੇਬੰਦੀਆਂ ਦੇ ਕਹਿਣ ਦੇ ਉੱਪਰ ਇਹ ਬੰਦ ਕੀਤਾ। ਸੋ ਇਸ ਤਰ੍ਹਾਂ ਦੀ ਇਹ ਹੈ। ਹੁਣ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ ਵੀ ਇਹ ਭੰਬਲ ਭੂਸੇ 'ਚ ਇਸ ਤਰ੍ਹਾਂ ਪੈ ਗਈ ਹੈ ਵੀ ਇੱਕ ਪਾਸੇ ਤਾਂ ਹੁਣ ਸਰਕਾਰ ਨੇ ਤੀਹ ਨੂੰ ਜਿਹੜਾ ਸੈਸ਼ਨ ਸੱਦਿਆ, ਇਸ ਮਾਮਲੇ ਦੇ ਉੱਪਰ ਵਿਰੋਧ ਕੀਤਾ ਭਗਵੰਤ ਸਿੰਘ ਮਾਨ ਹੋਣਾ ਨੇ ਇਹਦਾ ਡਟ ਕੇ ਇਸ ਗੱਲ ਦਾ, ਤੇ ਉਹਨਾਂ ਨੇ ਇਹਦੇ ਤੇ ਸੈਸ਼ਨ ਬੁਲਾ ਲਿਆ, ਵਿਸ਼ੇਸ਼ ਸੈਸ਼ਨ ਆ ਜਿਹੜਾ ਤੀਹ ਦਾ ਸੱਦਿਆ ਹੋਇਆ ਹੈਗਾ। ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਇੱਕ ਪੱਤਰ ਆ ਗਿਆ ਕਿ ਇਹ ਮਤਲਬ ਛੱਬੀ ਤਰੀਕ ਨੂੰ ਤੁਸੀਂ ਇਹਨੂੰ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਲਾ ਕੇ ਤੇ ਇਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦੇਣ ਸੂਬਾ ਸਰਕਾਰਾਂ ਵੀ ਇਹ ਤਾਂ ਬਹੁਤ ਵਧੀਆ ਸਕੀਮ ਹੈਗੀ। ਹੁਣ ਪੰਜਾਬ ਸਰਕਾਰ ਫਸ ਗਈ, ਇੱਕ ਪਾਸੇ ਦਾ ਵਿਰੋਧ ਕਰ ਰਿਹਾ ਤੇ ਦੂਜੇ ਪਾਸੇ ਹੁਣ ਜਾਣਕਾਰੀ ਕਿਵੇਂ ਦੇਣਗੇ? ਇਹ ਬੜਾ ਜਾਣਕਾਰੀ ਦਿੰਦੇ ਆ ਤਾਂ ਮਤਲਬ ਖਾਂਦੇ ਆ ਕੋਹੜੀ ਤੇ ਸੜਦੇ ਆ ਕਲੰਕੀ, ਉਹ ਗੱਲ ਹੋਈ ਵੀ ਆ। ਹੁਣ ਸਰਕਾਰ ਇੱਕ ਪਾਸੇ ਦਾ ਵਿਰੋਧ ਕਰਦੀ ਆ, ਦੂਸਰੇ ਪਾਸੇ ਕੇਂਦਰ ਸਰਕਾਰ ਦਾ ਡੰਡਾ ਆ ਗਿਆ ਵੀ ਇਹਨੂੰ ਭਾਈ ਤੁਸੀਂ ਲੋਕਾਂ ਨੂੰ ਦੱਸੋ ਵੀ ਇਹਦਾ ਬਹੁਤ ਵਧੀਆ ਸਕੀਮ ਹੈਗੀ। ਹੁਣ ਇਹ ਬੜਾ ਭੰਬਲ ਭੂਸੇ ਵਾਲੀ ਸਥਿਤੀ ਹੈ ਜਿਹੜੀ ਪੈਦਾ ਕਰਤੀ ਕੇਂਦਰ ਸਰਕਾਰ ਨੇ। ਜੀ
ਜੀ ਅ ਬਿਲਕੁਲ ਸਹੀ ਕਹਿ ਰਹੇ ਹੋ ਜਗਸੀਰ ਜੀ ਕਿ ਸਥਿਤੀ ਇਹੋ ਜਿਹੀ ਪੈਦਾ ਹੋ ਚੁੱਕੀ ਹੈ ਕਿ ਵਿਰੋਧ ਕਰਨ ਵਾਲਿਆਂ ਨੂੰ ਵੀ ਘੇਰਿਆ ਜਾ ਸਕਦਾ ਹੈ ਕਿ ਰੱਬ ਦੇ ਨਾਂ ਤੇ ਸਕੀਮ ਹੈ, ਰਾਮ ਭਗਵਾਨ ਦੇ ਨਾਮ ਤੇ ਸਕੀਮ ਹੈ, ਇਸ ਦਾ ਵੀ ਵਿਰੋਧ ਕਰ ਰਹੇ ਨੇ ਲੋਕ। ਤਾਂ ਹੁਣ ਦੇਖਦੇ ਹਾਂ ਇਸ ਦੇ ਵਿੱਚ ਕੀ ਅੱਗੇ ਨਿਕਲ ਕੇ ਆਉਂਦਾ, ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਨੂੰ ਲਿਆ ਜਾਂਦਾ ਹੈ। ਤਾਂ ਜੇਕਰ ਹੁਣ ਅਸੀਂ ਅੱਗੇ ਚੱਲਦੇ ਹਾਂ, ਅੱਜ ਦੇ ਆਖਰੀ ਮੁੱਦੇ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਜਦੋਂ ਅਹ ਜਗਸੀਰ ਜੀ ਵਿਧਾਇਕੀ ਦੀ ਚੋਣ ਹੁੰਦੀ ਹੈ ਜਾਂ ਕੋਈ ਵੀ ਚੋਣ ਹੁੰਦੀ ਹੈ, ਆਪਣੀ ਸਮਰੱਥਾ ਤੋਂ ਵੱਧ ਕੇ ਕਿਹਾ ਜਾਂਦਾ, ਪ੍ਰਚਾਰ ਕੀਤਾ ਜਾਂਦਾ, ਤਾਂ ਉਹ ਜਿੰਨਾ ਵੀ ਉਹਦੇ 'ਚ ਪੈਸਾ ਲੱਗਦਾ, ਉਸ ਤੋਂ ਬਾਅਦ ਇਹ ਸੁਣੀਆਂ ਸੁਣਾਈਆਂ ਗੱਲਾਂ ਨੇ, ਖਾਸ ਕਰਕੇ ਤੁਸੀਂ ਵੀ ਮੀਡੀਆ ਦੇ ਵਿੱਚ ਜਰਨਲਿਸਟ ਹੋ, ਤੇ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜਿਹੜਾ ਉਹ ਪੈਸਾ ਹੈ ਬਾਅਦ ਵਿੱਚ ਪੂਰਾ ਕੀਤਾ ਜਾਂਦਾ ਗ੍ਰਾਂਟਾਂ ਤੋਂ, ਭੱਤਿਆਂ ਤੋਂ। ਤਾਂ ਹੁਣ ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਜਿਹੜੇ ਵਿਧਾਇਕ ਨੇ ਇਸ ਵੇਲੇ ਉਹ ਕੀ ਕਰ ਰਹੇ ਨੇ, ਸਰਕਾਰੀ ਗੱਡੀਆਂ ਨਹੀਂ ਲਿਜਾ ਰਹੇ, ਪ੍ਰਾਈਵੇਟ ਗੱਡੀਆਂ, ਆਪਣੀਆਂ ਪਰਸਨਲ ਗੱਡੀਆਂ ਲਿਜਾਂਦੇ ਨੇ, ਫਿਰ ਭੱਤੇ 'ਚ ਪੈਸੇ ਜੋੜਦੇ ਨੇ, ਉਹ ਖਰਚਾ ਵੀ ਲੈ ਰਹੇ ਨੇ। ਤਾਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਤੁਸੀਂ?
ਬਿਲਕੁਲ, ਪ੍ਰਾਈਵੇਟ ਗੱਡੀ ਜਦੋਂ ਰੱਖਦੇ ਆ ਉਹਦਾ ਪੰਦਰਾਂ ਰੁਪਏ ਕਿਲੋਮੀਟਰ ਕਿਰਾਇਆ ਮਿਲਦਾ ਜੀ, ਹਨਾ। ਉਹ ਉਹ ਲਾ ਰਹੇ ਆ।
ਹਾਂਜੀ ਹਾਂਜੀ
ਸਰਕਾਰੀ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਸਿਕਿਉਰਿਟੀ ਨੂੰ ਦੇਤਾ ਵੀ ਇਹ ਤਾਂ ਮੇਰੇ ਗਨਮੈਨਾਂ ਕੋਲੇ ਆ ਜਿਹੜੀ ਤੁਸੀਂ ਦਿੱਤੀ ਆ, ਤੇ ਮੈਨੂੰ ਪ੍ਰਾਈਵੇਟ ਗੱਡੀ ਜਾਣਾ ਪੈ ਰਿਹਾ ਹੈਗਾ।
ਹੂੰ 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 ਹੂੰ
ਸੋ ਉਹ ਇਸ ਤਰ੍ਹਾਂ ਦਾ ਇੱਕ ਨਾ ਉਹ ਸਾਧੂ ਸੰਤ ਇੱਕ ਸ਼ਬਦ ਲਾਉਂਦੇ ਹੁੰਦੇ ਸੀ ਵੀ ਲੁੱਟ ਲਓ ਨਸੀਬਾਂ ਵਾਲਿਓ, ਲੁੱਟ ਪੈ ਗਈ ਰਾਮ ਨਾਮ ਦੀ। ਸੋ ਇੱਥੇ ਮੈਨੂੰ ਲੱਗਦਾ ਵੀ ਇੱਥੇ ਲੁੱਟ ਪਈ ਵੀ ਹੈਗੀ ਜਿਹੜੀ ਮਾਇਆ ਦੀ, ਵੀ ਜਿਵੇਂ ਆਉਂਦੀ ਆ ਉਹਨੂੰ ਇਕੱਠੀ ਕਰ ਲਓ।
ਹੂੰ ਹੂੰ
ਸੋ ਇਹਦੇ ਵਿੱਚ ਮੈਨੂੰ ਲੱਗਦਾ ਸਾਰੇ ਹੀ ਇਸ ਮਾਮਲੇ ਵਿੱਚ ਲੰਘਿਆ, ਵਿੱਚ ਆਮ ਆਦਮੀ ਪਾਰਟੀ ਵਾਲਾ ਦਾ ਜਿਹਦਾ ਦਾਅ ਲੱਗਿਆ ਉਹ ਦੱਬੀ ਤੁਰਿਆ ਜਾਂਦਾ, ਕਾਂਗਰਸ ਵਾਲੇ ਆ ਉਹ ਦੱਬੀ ਤੁਰੇ ਜਾਂਦੇ ਆ।
ਹੂੰ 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 ਹੂੰ
ਮਤਲਬ ਇਹ ਤਾਂ ਜਿਹੜੇ ਇਸ ਤਰ੍ਹਾਂ ਦੇ ਵਿਧਾਇਕਾਂ ਦੇ ਨਾਂ ਆਏ ਨੇ, ਕਮਾਲ ਆ। ਤੁਸੀਂ ਦੇਖੋ ਇਹਦੇ 'ਚ ਕਹਿ ਰਿਹਾ ਵੀ ਜਿਹੜਾ ਸੁਖਜਿੰਦਰ ਸਿੰਘ ਹੈ ਕਾਂਗਰਸ ਦਾ ਇਹ, ਤੇ ਇਹਦਾ ਇਹਨੇ ਹੁਣ ਤੱਕ ਪੰਦਰਾਂ ਲੱਖ ਸਤਾਰਾਂ ਹਜ਼ਾਰ ਦੀ ਭੱਤਾ ਜਿਹੜਾ ਲੈ ਲਿਆ।
ਹੂੰ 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 ਹੂੰ
ਇਸੇ ਤਰ੍ਹਾਂ ਜਗਸੀਰ ਸਿੰਘ ਹੈ ਮੇਰਾ ਸਰਨਾਮੀਆ, ਇਹ ਆਮ ਆਦਮੀ ਪਾਰਟੀ ਦਾ, ਇਹਨੇ ਬਾਰਾਂ ਲੱਖ ਤੀਹ ਹਜ਼ਾਰ ਲੈ ਲਿਆ।
ਹੂੰ ਹੂੰ ਜੀ ਜੀ ਹੂੰ
ਜਸਵੀਰ ਇੱਕ ਜਸਵੀਰ ਸਿੰਘ ਸੰਧੂ ਆ, ਇਹ ਇਹਨੇ ਵੀ ਗਿਆਰਾਂ ਗਿਆਰਾਂ ਲੱਖ ਤੋਂ ਜ਼ਿਆਦਾ ਲੈ ਲਿਆ।
ਹੂੰ
ਪ੍ਰਿੰਸੀਪਲ ਬੁੱਧਰਾਮ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਰਹੇ ਆ, ਇਹ ਵੀ ਗਿਆਰਾਂ ਲੱਖ ਤੋਂ ਉੱਤੇ ਕਮਾਈ ਕਰਕੇ।
ਹੂੰ ਹੂੰ
ਇਸੇ ਤਰ੍ਹਾਂ ਅੰਮ੍ਰਿਤ ਰਤਨ ਕੋਤ ਫੱਟੇ ਫੱਤੇ ਵਾਲਾ ਜਿਹੜਾ ਮਗਰੋਂ ਰੌਲੇ ਰੱਪੇ 'ਚ ਵੀ ਰਿਹਾ ਪਿਛਲੇ ਸਮੇਂ ਦੌਰਾਨ ਆਮ ਆਦਮੀ ਪਾਰਟੀ ਵਾਲਾ, ਉਹ ਵੀ ਦਸ ਲੱਖ ਚੌਂਹਠ ਹਜ਼ਾਰ ਲੈ ਗਿਆ।
ਹੂੰ
ਅਮੋਲਕ ਸਿੰਘ ਹੈ, ਉਹ ਵੀ ਦਸ ਲੱਖ ਤੋਂ ਉੱਪਰ ਲੈ ਗਿਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਨੇ ਸ਼ਾਇਦ, ਤੇ ਇਹ ਇਹ ਵੀ ਮਤਲਬ ਦਸ ਲੱਖ ਇਹ ਲੈ ਗਏ ਨੇ।
ਹੂੰ
ਇਸੇ ਤਰ੍ਹਾਂ ਸੁਖਵਿੰਦਰ ਕੁਮਾਰ ਸੁੱਖੀ ਡਾਕਟਰ ਸਾਹਿਬ ਜਿਹੜੇ ਅਕਾਲੀ ਦਲ 'ਚ ਸੀਗੇ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ 'ਚ ਆ ਗਏ ਆ, ਉਹਨਾਂ ਦਾ ਵੀ ਨੌ ਲੱਖ ਗਿਆਰਾਂ ਹਜ਼ਾਰ ਆ।
ਹੂੰ ਹੂੰ
ਸੋ ਕਿਹਾ ਇਹ 'ਚ ਜਾਂਦਾ ਵੀ ਦੋ ਬੰਦੇ ਆ ਜਿਨ੍ਹਾਂ ਨੇ ਨਹੀਂ ਲਿਆ, ਉਹ ਹੈ ਕਾਂਗਰਸੀ ਵਿਧਾਇਕ ਗੁਰਜੀਤ ਸਿੰਘ ਰਾਣਾ ਤੇ ਉਹਦਾ ਇੱਕ ਬੇਟਾ ਹੈਗਾ ਜਿਹੜਾ ਆਜ਼ਾਦ ਜਿੱਤਿਆ ਹੋਇਆ ਹੈਗਾ ਸੁਲਤਾਨਪੁਰ ਲੋਧੀ ਤੋਂ, ਉਹਨਾਂ ਨੇ ਕਹਿੰਦੇ ਕੋਈ ਭੱਤਾ ਨਹੀਂ ਲਿਆ। ਬਾਕੀ ਦਾ ਸਾਰਿਆਂ ਨੇ ਕੁਛ ਨਾ ਕੁਛ ਮਤਲਬ ਇਹਦੇ ਵਿੱਚੋਂ ਜਦੋਂ ਭੋਰ ਲਿਆ, ਜਦੋਂ ਕਹਿੰਦੇ ਹੁੰਦੇ ਆ ਭੇਲੀ ਫੁੱਟਦੀ ਆ ਤੇ ਗੁੜ ਦੀ ਰੋੜੀ ਰੋੜੀ ਸਾਰੀ ਲੈ ਜਾਂਦੇ ਆ ਚੱਕ ਕੇ, ਤੇ ਕਈ ਤਾਂ ਭੇਲੀਆਂ ਹੀ ਲੈ ਗਏ ਚੱਕ ਕੇ, ਹੁਣ ਕਈ ਮਾੜਾ ਮੋਟਾ ਲਈ ਜਾਂਦੇ ਆ ਜੀ।
ਹੂੰ ਹੂੰ
ਸੋ ਇਹ ਉਹੀ ਆ ਵੀ ਜਿੱਥੇ ਦਾ ਲੱਗਦਾ ਸੜਦਾ ਕੋਈ ਨਹੀਂ ਹੈਗਾ। ਪਰ ਜਿਵੇਂ ਤੁਸੀਂ ਕਿਹਾ ਵੀ ਪੈਸੇ ਲੱਗਦੇ ਆ, ਪਰ ਇਹ ਆਹ ਜਿਹੜੇ ਸਾਡੇ ਹੁਣ ਵਿਧਾਇਕ ਜਿੱਤੇ ਨੇ ਤਾਂ ਪੈਸੇ ਵੀ ਨਹੀਂ ਲੱਗੇ, ਲੋਕਾਂ ਨੇ ਚੋਣ ਲੜੀ ਆ, ਇਹਨਾਂ ਨੂੰ ਤਾਂ ਪੈਸੇ ਦਿੱਤੇ ਹੀ ਲੋਕਾਂ ਨੇ।
ਬਿਲਕੁਲ। ਹੂੰ ਹੂੰ
ਇਹਨਾਂ ਨੂੰ ਤਾਂ ਥੋੜ੍ਹਾ ਬਹੁਤ ਇਹ ਇਸ ਪਾਸੇ ਖਿਆਲ ਰੱਖਣਾ ਚਾਹੀਦਾ।
ਹੂੰ ਹੂੰ
ਪਹਿਲਾਂ ਤਾਂ ਚਲੋ ਕਾਂ ਅਕਾਲੀ ਕਾਂਗਰਸੀ ਤਾਂ ਪੈਸੇ ਲਾਉਂਦੇ ਰਹੇ ਨੇ, ਪਰ ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਪੈਸੇ ਲਵਾਏ ਨਹੀਂ ਲੋਕਾਂ ਨੇ ਹੈਗੇ, ਪਰ ਇਹ ਵੀ ਹੁਣ ਉਸੇ ਰਾਹ ਹੀ ਪਏ ਵੇ ਆ ਤਾਂ ਫਿਰ ਮਾੜੀ ਗੱਲ ਆ ਜੀ।
ਹੂੰ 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 ਹੂੰ
ਜੀ
ਬਿਲਕੁਲ ਜਗਸੀਰ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਤੇ ਜਿਹੜੀ ਆ ਤੁਸੀਂ ਕਹਾਵਤ ਬੋਲੀ ਨਾ ਗੁੜ ਦੀ ਪੇਸੀ ਵਾਲੀ, ਤੇ ਇਹ ਮਤਲਬ ਕਿਤੇ ਨਾ ਕਿਤੇ ਸਹੀ ਵੀ ਹੈਗਾ ਆ ਕਿ ਸਾਰਿਆਂ ਨੂੰ ਬਸ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਅੰਦਰ ਕਰ ਲਈਏ ਪੈਸੇ। ਤੁਸੀਂ ਦੇਖੋ ਪੰਦਰਾਂ ਰੁਪਏ ਤੁਸੀਂ ਦੱਸਿਆ ਕਿ ਇੱਕ ਕਿਲੋਮੀਟਰ ਦੇ ਮਿਲਦੇ ਨੇ, ਤਾਂ ਪੰਦਰਾਂ ਲੱਖ ਕਿੰਨਾ ਜ਼ਿਆਦਾ ਉਹ ਭੱਤਾ ਹੈਗਾ ਆ ਜੋ ਲੈ ਰਹੇ ਨੇ ਇਹ ਵਿਧਾਇਕ ਸਿਰਫ ਗੱਡੀਆਂ ਦਾ।
ਸਿਰਫ ਪੈਟਰੋਲ ਜਿਹੜਾ ਅਸੀਂ ਪ੍ਰਾਈਵੇਟ ਗੱਡੀ ਦਾ ਯੂਜ਼ ਕਰ ਰਹੇ ਹਾਂ। ਸੋ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਤੁਸੀਂ ਇਸ ਮੁੱਦੇ ਤੇ ਕੀ ਸੋਚਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੀ ਸਿਆਸਤ ਹੈ ਉਹ ਦਰਸ਼ਕਾਂ ਦੇ ਹੱਥ ਦੇ ਵਿੱਚ ਹੈ, ਉਹ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚ ਹੈ। ਤੁਸੀਂ ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਦੇਖਦੇ ਹੋ? ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਸੋ ਇਸ ਦੇ ਨਾਲ ਹੀ ਦਿਓ ਮੈਨੂੰ ਇਜਾਜ਼ਤ, ਫਿਰ ਹਾਜ਼ਰ ਹੋਵਾਂਗੀ ਸ਼ੋਅ ਲੈ ਕੇ। ਉਦੋਂ ਤੱਕ ਲਈ ਜੁੜੇ ਰਹੋ ਸਾਡੇ ਚੈਨਲ Nirpakh Post ਦੇ ਨਾਲ।